ਮੇਰਾ ਦਿਓਰ ਨਸ਼ੇ ਬਹੁਤ ਕਰਦਾ, ਡਰੱਗਸ ਵਗੈਰਾ, ਆਲ ਮੈਡੀਕਲ ਨਸ਼ਾ ਉਹ ਕਰਦਾ ਗਾ।
ਜੀ।
ਹਾਂਜੀ, ਜਿਸ ਵਜ੍ਹਾ ਤੋਂ ਅਸੀਂ ਉਹਨੂੰ ਰੋਕਦੇ ਸੀਗੇ ਕਿ ਵੀ ਤੇਰੀ ਲਾਈਫ ਖਰਾਬ ਹੋ ਰਹੀ ਆ, ਵੀ ਤੂੰ ਨਸ਼ਾ ਨਾ ਕਰ, ਵੀ ਤੇਰੀ ਜ਼ਿੰਦਗੀ ਦਾ ਸਵਾਲ, ਪਰ ਉਹ ਨਹੀਂ ਮੰਨਿਆ।
ਜੀ।
ਇਹ ਅ, ਅਵਤਾਰ ਸਿੰਘ ਇਹ ਚੀਜ਼ ਨੂੰ ਮੰਨੇ ਹੋਈ ਵੀ ਡੀਵੀਆਰ ਮੇਰੇ ਕੋਲ ਆ ਜੀ।
ਹੂੰ
ਪੁਲਿਸ ਪ੍ਰਸ਼ਾਸਨ ਕੋਲੋਂ ਇਹ ਮੰਨਿਆ ਕਿ ਡੀਵੀਆਰ ਮੇਰੇ ਕੋਲ ਆ ਜੀ, ਮੈਂ ਸੀਪੀ ਸਾਹਿਬ ਕੋਲ ਦਊਂਗਾ ਜੀ।
ਹੂੰ
ਇਹ ਅਸੀਂ ਇਲੈਕਸ਼ਨ ਦਾ ਟਾਈਮ ਸੀਗਾ, ਮੈਂ ਇਲੈਕਸ਼ਨ ਦੇ ਡੋਰ ਟੂ ਡੋਰ ਕਰਨ ਜਾਣਾ ਸੀਗਾ।
ਹੂੰ ਹੂੰ
ਹਾਂਜੀ, ਉਸ ਟਾਈਮ ਤੇ ਉਹਨੇ ਸਾਨੂੰ ਬ- ਮੇਰੇ ਤੇ ਮੇਰੇ ਹਸਬੈਂਡ ਬਾਹਰ ਦੇਖ ਕੇ ਦੇਖ ਕੇ ਉਹ ਆਇਆ ਸਾਡੀ ਸ਼ਾਪ ਤੇ, ਕਹਿੰਦਾ ਜੀ ਬਹੁਤ ਗਾਲੀ ਗੰਦੀ ਤਰੀਕੇ ਨਾਲ ਗਾਲੀ ਗਲੋਚ ਕਰਨ ਲੱਗ ਗਿਆ ਉਹ।
ਹੂੰ
ਅਸੀਂ ਜਦੋਂ ਉਹਨੂੰ ਵੀ ਕਿਹਾ ਵੀ ਤੂੰ ਗਾਲੀ ਗਲੋਚ ਨਾ ਕਰ, ਤੂੰ ਆਪਦਾ ਕੰਮ ਕਰ ਜਾ ਕੇ।
ਹੂੰ
ਸਾਨੂੰ ਇਨਸਾਫ ਦਿੱਤਾ ਜਾਵੇ। ਉਹਨੇ ਜਿੱਦਣ ਸਾਡੀ ਲੜਾਈ ਹੋਈ ਹੈ ਵੀਹ ਤਰੀਕ ਨੂੰ, ਉਹਨੇ ਮਤਲਬ ਹੋਰ ਤਾਂ ਹੋਇਆ ਨਹੀਂ ਕੁਛ ਵੀ, ਇੱਕ ਖੁੰਦਕਬਾਜੀ 'ਚ ਰਾਤ ਨੂੰ ਆ ਕੇ ਸਾਡੀ ਗੱਡੀ ਨੂੰ ਅੱਗ ਲਾਤੀ ਜੀ।
ਤੇ ਤੁਸੀਂ ਮੌਕੇ ਤੇ ਪੁਲਿਸ ਪ੍ਰਸ਼ਾਸਨ ਨਾਲ, ਵੱਡੇ ਅਫਸਰਾਂ ਨਾਲ ਤੁਸੀਂ ਗੱਲਬਾਤ ਕੀਤੀ ਤੁਸੀਂ?
ਹਾਂਜੀ ਹਾਂਜੀ, ਅਸੀਂ ਗਏ ਸੀ, ਅਸੀਂ ਏਸੀਪੀ ਕੋਲ ਅਸੀਂ ਗਏ ਸੀ, ਉਹਨਾਂ ਨੇ ਪਰ ਲਾਈ ਹੋਈ ਅੱਗੇ ਡਿਊਟੀ ਉਹਨਾਂ ਨੇ।
ਇੱਕ ਮਾਮਲਾ ਸਾਹਮਣੇ ਆਂਦਾ ਹੈਗਾ ਵੈ ਕਿ ਜਿਹੜੀ ਗੱਡੀ ਨੂੰ ਅੱਗ ਲਗਾਈ ਗਈ ਹੈਗੀ ਆ, ਉਹਦੇ ਬਾਰੇ ਸਰ ਪੁੱਛਣਾ ਹੈਗਾ ਤੁਹਾਨੂੰ ਸਰ।
ਉਹਦੇ ਬਾਰੇ ਸਰ ਮੈਨੂੰ ਵੀ ਨਹੀਂ ਪਤਾ ਲੱਗ ਰਿਹਾ ਨਾ।
ਉਹਨਾਂ ਦਾ ਜਿਹੜਾ ਬ੍ਰਦਰ ਹੈ ਕਿ ਜਿਹੜਾ ਇਹਨਾਂ ਦੇ ਨਾਲ ਜਿਹੜਾ ਦੂਸਰਾ ਬੰਦਾ ਹੈਗਾ ਵਾ, ਉਹ ਪ੍ਰਾਪਰਟੀ ਨੂੰ ਲੈ ਕੇ ਇੱਕ ਉਹ ਪ੍ਰਾਪਰਟੀ ਨੂੰ ਕਬਜ਼ਾ ਕਰਨਾ ਚਾਹੁੰਦਾ ਵਾ।
ਸਰ, ਪ੍ਰਾਪਰਟੀ ਨੂੰ ਮੈਂ ਕੀ ਕਰਨਾ ਆ? ਮੈਂ ਤਾਂ ਦੋਵੇਂ ਭਰਾਵਾਂ ਦਾ ਫੈਸਲਾ ਕਰਾਉਣ ਲਈ ਗਿਆ ਸੀਗਾ।
ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਦੇਖ ਰਹੇ ਹੋ amazingtv ਤੇ ਸੋ ਆਪਾਂ ਗੱਲਬਾਤ ਕਰਦੇ ਹਾਂ ਲੁਧਿਆਣੇ ਸ਼ਹਿਰ ਦੀ ਕਿ ਗੁੰਡਾਗਰਦੀ ਦਾ ਇੰਨਾ ਕੁ ਨੰਗਾ ਨਾਚ ਹੋ ਚੁੱਕਾ ਹੋਇਆ। ਸੋ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਆਪਣੇ ਲੁਧਿਆਣੇ ਸ਼ਹਿਰ ਦੀ। ਇਸ ਟਾਈਮ ਪਹੁੰਚਿਆ ਸਿਲਵਰ ਕੁੰਜ, ਜਿੱਥੇ ਕਿ ਕੁਝ ਦੇਰ ਪਹਿਲਾਂ, ਕਾਫੀ ਦੇ ਥੋੜੀ ਦੇਰ ਪਹਿਲਾਂ ਦੀ ਗੱਲ ਹੈ ਕਿ ਸਿਲਵਰ ਕੁੰਜ ਦੇ ਵਿੱਚ ਇੱਕ ਗੱਡੀ ਨੂੰ ਅੱਗ ਲਗਾ ਦਿੱਤੀ ਜਾਂਦੀ ਹੈਗੀ ਹੈ। ਸਾਡੇ ਚੈਨਲ ਤੇ ਤਸਵੀਰਾਂ ਵੀ ਜਿਹੜੀ ਫੁਟੇਜ ਜਿਹੜੀ ਹੈਗੀ ਹੈ ਸਾਹਮਣੇ ਆਈ ਹੈਗੀ ਆ, ਉਸ ਪਰਿਵਾਰ ਨਾਲ ਆਪਾਂ ਗੱਲਬਾਤ ਕਰਾਉਂਦੇ ਹਾਂ ਕਿਵੇਂ ਹੋਇਆ, ਕਿੱਦਾਂ ਹੋਇਆ। ਮੈਮ, ਤੁਹਾਡਾ ਸਵਾਗਤ ਹੈ। ਕਿੱਦਾਂ ਹੋਇਆ, ਕੀ ਹੋਇਆ, ਮੈਟਰ ਕੀ ਹੋਇਆ ਇੱਦਾਂ?
ਸਰ, ਮੇਰਾ ਨਾਮ ਮਨੀਸ਼ਾ ਹੈ।
ਜੀ।
ਹਾਂਜੀ, ਸ- ਇਹ ਮੇਰਾ ਦਿਓਰ ਰਾਜਵੀਰ ਤੇ ਮੇਰੇ ਹਸਬੈਂਡ ਦਾ ਪ੍ਰਾਪਰਟੀ ਦਾ ਮਸਲਾ ਚੱਲਦਾ ਪਿਆ ਸੀਗਾ।
ਜੀ।
ਰਾਜਵੀਰ ਮੇਰਾ ਦਿਓਰ ਨਸ਼ੇ ਬਹੁਤ ਕਰਦਾ, ਡਰੱਗਸ ਵਗੈਰਾ, ਆਲ ਮੈਡੀਕਲ ਨਸ਼ਾ ਉਹ ਕਰਦਾ ਗਾ।
ਜੀ।
ਹਾਂਜੀ, ਜਿਸ ਵਜ੍ਹਾ ਤੋਂ ਅਸੀਂ ਉਹਨੂੰ ਰੋਕਦੇ ਸੀਗੇ ਕਿ ਵੀ ਤੇਰੀ ਲਾਈਫ ਖਰਾਬ ਹੋ ਰਹੀ ਆ, ਵੀ ਤੂੰ ਨਸ਼ਾ ਨਾ ਕਰ, ਵੀ ਤੇਰੀ ਜ਼ਿੰਦਗੀ ਦਾ ਸਵਾਲ, ਪਰ ਉਹ ਨਹੀਂ ਮੰਨਿਆ।
ਜੀ। ਹੂੰ
ਉਹ ਦਿਨੋਂ ਦਿਨ ਆਪਦੀ ਨਸ਼ਾ ਇੰਨਾ ਕੁ ਵਧਾਉਣਾ ਸ਼ੁਰੂ ਕਰਤਾ, ਜਿਸ ਤਰ੍ਹਾਂ ਉਹ ਗਾਲੀ ਘਰੇ ਗਾਲੀ ਗਲੋਚ, ਬੱਚਿਆਂ ਨਾਲ ਬਦਤਮੀਜ਼ੀ ਵਗੈਰਾ, ਸਾਨੂੰ ਗਾਲੀ ਗਲੋਚ ਵਗੈਰਾ, ਕੁੱਟਮਾਰ ਤੱਕ ਪਹੁੰਚ ਗਿਆ ਸੀ।
ਹੂੰ ਜੀ।
ਅਣਪਛਾਤੇ ਮੁੰਡੇ ਘਰ ਆ- ਆਉਣੇ ਸ਼ੁਰੂ ਹੋ ਗਏ ਸੀਗੇ ਸਾਡੀ ਗੈਰ ਮੌਜੂਦਗੀ ਦੇ, ਜਿਸ ਕਾਰਨ ਅਸੀਂ ਉਹਨੂੰ ਰੋਕਦੇ।
ਜੀ। ਜੀ।
ਸਾਡੇ ਘਰੇ ਕੈਮਰੇ ਲੱਗੇ ਹੋਏ ਆ ਸਰ, ਜਿਸ ਵਿੱਚ ਅਸੀਂ ਲਾਈਵ ਸਾਡੇ ਫੋਨਾਂ ਤੇ ਚੱਲਦੇ ਸੀ। ਜਦੋਂ ਅਸੀਂ ਦੇਖਦੇ ਹੁੰਦੇ ਸੀ ਕਿ ਵੀ ਆਹ ਬੰਦਾ ਕੌਣ ਹੈ, ਮਤਲਬ ਸਾਨੂੰ ਦੱਸਦੇ ਨਹੀਂ ਸੀ, ਉਲਟਾ ਸਾਨੂੰ ਗਾਲੀ ਗਲੋਚ ਕਰਨ ਲੱਗ ਜਾਂਦਾ ਸੀ ਵੀ ਤੁਸੀਂ ਕੌਣ ਹੁੰਨੇ ਆ।
ਜੀ। ਜੀ।
ਜਿਸ ਕਾਰਨ ਵੀ ਅਸੀਂ ਉਹਨੂੰ ਰੋਕਦੇ ਸੀਗੇ। ਫਿਰ ਮੇਰੇ ਹਸਬੈਂਡ ਨੇ ਕਿਹਾ ਵੀ ਤੂੰ ਨਸ਼ੇ ਨਹੀਂ ਛੱਡਣੇ ਤੂੰ ਨਾ ਛੱਡ, ਤੂੰ ਘਰੇ ਬਹਿ ਕੇ ਆਪਣੀ ਰੋਟੀ ਪਾਣੀ ਖਾ, ਵੀ ਅਸੀਂ ਤੈਨੂੰ ਘਰੋਂ ਬਾਹਰ ਨਹੀਂ ਜਾਣਾ ਅ, ਜਾਣ ਦੇਣਾ ਗਾ।
ਹੂੰ ਜੀ।
ਤੇ ਉਹ ਇਸ ਗੱਲੋਂ ਤੋਂ ਇਨਕਾਰ ਉਹਨੇ ਕਰਤਾ ਜੀ, ਨਹੀਂ ਮੈਂ ਘਰੋਂ ਬਾਹਰ ਹੀ ਰਹਿਣਾ ਵਾ।
ਜੀ।
ਉਹ ਘਰੋਂ ਬਾਹਰ ਚਲਾ ਗਿਆ। Then ਇਸ ਚੀਜ਼ ਨੂੰ ਦੋ ਮਹੀਨੇ ਹੋ ਚੁੱਕੇ ਆ ਜੀ।
ਜੀ।
ਦੋ ਮਹੀਨੇ 'ਚ ਉਹਨੇ ਜਾਣੀ ਕਿ ਉਹਨੇ ਗਲਤ ਰਸਤਾ ਇੰਨਾ ਕੁ ਅਪਣਾ ਲਿਆ, ਆਪਦੇ ਯਾਰ ਦੋਸਤ ਜੋਗਰਾਜ ਉਰਫ ਜੋਗੇ, ਉਹਦੇ ਉਸਦੇ ਪਿਤਾ ਅਵਤਾਰ ਸਿੰਘ, ਹਾਂਜੀ, ਉਹਨੂੰ ਸ਼ਹਿਬਾਜੀ ਦੇਣ ਲੱਗ ਗਏ ਵੀ ਅਸੀਂ ਤੇਰੀ ਪੂਰੀ ਸਪੋਰਟ ਕਰਦੇ ਹਾਂ, ਤੈਨੂੰ ਅਸੀਂ ਘਰ 'ਚ ਤੂੰ ਤੈਨੂੰ ਅਸੀਂ ਕਬਜ਼ਾ ਦਿਵਾਉਂਦੇ ਹਾਂ।
ਜੀ। ਜੀ।
ਠੀਕ ਹੈ, ਮੇਰੇ ਦੋ ਬੱਚੇ ਆ ਸਰ, ਮੇਰੇ ਮੇਰਾ ਮੇਰੇ ਹਸਬੈਂਡ ਤੇ ਮੈਂ ਅਸੀਂ ਰਹਿੰਦੇ ਹਾਂ ਨਾ ਘਰ ਦੇ ਵਿੱਚ।
ਜੀ।
ਤੇ ਉਸਨੇ ਬਾਅਦ ਦੇ ਵਿੱਚ ਆਪਦੇ ਬੇਟੇ ਨੂੰ ਜੋਗਰਾਜ ਨੂੰ, ਅਵਤਾਰ ਸਿੰਘ ਨੇ ਆਪਦੇ ਬੇਟੇ ਨੂੰ ਜੋਗਰਾਜ ਨੂੰ ਤੇ ਇੱਕ ਮ- ਲੜਕਾ ਵਿੱਕੀ ਜੱਟ ਤੇ ਦੋ ਲੇਡੀਜ਼ ਨੂੰ ਘਰੇ ਮ- ਇੱਕ ਗੈਰ ਕਾਨੂੰਨੀ ਤਰੀਕੇ ਨਾਲ ਮੇਰੇ ਤੇ ਇੱਕ ਹਮਲਾ ਕਰਵਾਇਆ ਘਰ ਦੇ ਵਿੱਚ, ਜਿਸ ਦੇ ਵਿੱਚ ਉਹ ਮੇਰੇ ਘਰ 'ਚ ਆ ਕੇ ਹਮਲਾ ਕੀਤਾ, ਘਰ ਦੀ ਭੰਨ ਤੋੜ ਕੀਤੀ, ਮੈਨੂੰ ਘਰੋਂ ਬਾਹਰ ਕੱਢਤਾ। ਅਸੀਂ ਉਸ ਟਾਈਮ ਤੇ ਇੱਕ ਸੌ ਬਾਰਾਂ ਤੇ ਕਾਲ ਕੀਤੀ ਵੀ ਸਰ ਆ ਕੇ ਦੇਖੋ ਵੀ ਸਾਡੇ ਘਰ ਤੇ ਕਬਜ਼ਾ ਹੋ ਗਿਆ। ਉਸ ਟਾਈਮ ਤੇ ਪੁਲਿਸ ਪ੍ਰਸ਼ਾਸਨ ਜੀ ਆਏ ਆ, ਉਹਨਾਂ ਨੇ ਸਾਰੀ ਵਾਰਦਾਤ ਦੇਖੀ। ਅਸੀਂ ਉਸ ਤੋਂ ਬਾਅਦ ਆਪਦੀ ਕੰਪਲੇਂਟ ਲਿਖਾਉਣ ਜਦੋਂ ਸਾਢੇ ਨੌ ਵਜੇ ਅਸੀਂ ਚਲੇ ਗਏ ਆ ਥਾਣੇ, ਉਸ ਤੋਂ ਬਾਅਦ ਉਹਨਾਂ ਨੇ ਦੇਖਿਆ ਵੀ ਘਰ ਦੇ ਵਿੱਚ ਗੋਲਡ ਵੀ ਆ, ਕੈਸ਼ ਵੀ ਪਿਆ ਹੋਇਆ ਗਾ। ਤੇ ਅਸੀਂ ਜਦੋਂ ਅਸੀਂ ਥਾਣੇ ਬੈਠੇ ਹੋਏ ਸੀ, ਉਹਨਾਂ ਨੇ ਘਰ ਦੀ ਭੰਨ ਤੋੜ ਕੀਤੀ, ਮੇਰੀ ਐਕਟਿਵਾ, ਵਾਸ਼ਿੰਗ ਮਸ਼ੀਨ ਵਗੈਰਾ, ਘਰ ਦਾ ਜੋ ਕੈਸ਼ ਸੀ, ਗੋਲਡ, ਸਭ ਕੁਝ ਲੈ ਗਏ। ਘਰ ਦਾ ਡੀਵੀਆਰ, ਈਵਨ ਕਿ ਡੀਵੀਆਰ ਦੇ ਵਿੱਚ ਸਭ ਕੁਝ ਇਹ ਵਾਰਦਾਤ ਵਿੱਚ ਮੌਜੂਦ ਆ, ਜੋ ਉਹ ਵੀ ਵ- ਉਹ ਇਹ ਅਵਤਾਰ ਸਿੰਘ ਇਹ ਚੀਜ਼ ਨੂੰ ਮੰਨੇ ਹੋਈ ਵੀ ਡੀਵੀਆਰ ਮੇਰੇ ਕੋਲ ਆ ਜੀ। ਪੁਲਿਸ ਪ੍ਰਸ਼ਾਸਨ ਕੋਲੋਂ ਇਹ ਮੰਨਿਆ ਕਿ ਡੀਵੀਆਰ ਮੇਰੇ ਕੋਲ ਆ ਜੀ, ਮੈਂ ਸੀਪੀ ਸਾਹਿਬ ਕੋਲ ਦਊਂਗਾ ਜੀ ਇਹ।
ਤੇ ਮੈਡਮ, ਮੈਂ ਤੁਹਾਨੂੰ ਇੱਕ ਗੱਲ ਕਹੂੰਗਾ ਤੁਹਾਨੂੰ ਮੈਂ, ਜਿਹੜੀ ਇਹ ਅੱਗ ਲੱਗਣ, ਜਿਹੜੀ ਤੁਹਾਡੀ ਗੱਡੀ ਨੂੰ ਅੱਗ ਲੱਗੀ ਹੈ, ਇਹਦਾ ਕਾਰਨ ਕੀ ਹੈਗਾ ਸੀ? ਕਿਉਂ ਗੱਡੀ ਨੂੰ ਅੱਗ ਕਿਉਂ ਲਗਾਈ? ਨਾਲ ਤੁਸੀਂ ਇਹ ਵੀ ਦੱਸਿਆ ਕਿ ਤੁਹਾਡੇ ਨਾਲ ਕੀ ਕੋਈ ਗਲਤ ਹਰਕਤ ਵੀ ਕੀਤੀ ਗਈ ਹੈਗੀ।
ਹਾਂਜੀ ਸਰ, ਮੇਰੇ ਨਾਲ ਗਲਤ ਹਰਕਤ ਕਰਨ ਦੀ ਕੋਸ਼ਿਸ਼ ਕੀਤੀ ਜੋਗਰਾਜ ਨੇ।
ਤੇ ਜੋਗਰਾਜ ਕੌਣ ਹੈਗਾ?
ਜੋਗਰਾਜ ਰਾਜਵੀਰ ਦਾ ਜੀ ਦੋਸਤ ਆ ਜੀ।
ਜੀ।
ਹਾਂਜੀ, ਬਹੁਤ ਪੁਰਾਣੇ ਦੋਸਤ ਨੇ। ਉਹਨਾਂ ਜੋਗਰਾਜ ਦਾ ਕੰਮ ਹੀ ਇਹੀ ਹੈ ਵੀ ਉਹ ਘਰਾਂ ਦੇ ਕਬਜ਼ੇ ਲੈਂਦਾ ਜੀ, ਉਹ ਗੈਰ ਕਾਨੂੰਨੀ ਤਰੀਕੇ ਨਾਲ ਕਬਜ਼ੇ ਲੈਂਦਾ ਗਾ, ਗੁੰਡਾਗਰਦੀ ਕਰਦਾ ਤੇ ਦੋ ਨੰਬਰ ਦਾ ਕੰਮ ਵੀ ਉਹ ਸ਼ਰਾਬ ਵਗੈਰਾ, ਚਿੱਟਾ ਵਗੈਰਾ ਵੀ ਉਹ ਵੇਚਦਾ ਜੀ। ਹਾਂਜੀ।
ਤੇ ਆ ਗੱਡੀ ਲੱਗਣ, ਜਿਹੜੀ ਗੱਡੀ ਨੂੰ ਜਿਹੜੀ ਅੱਗ ਲੱਗੀ ਹੈ, ਇਹਦਾ ਕਾਰਨ?
ਸਰ ਇਹਦਾ ਕਾਰਨ ਇਹ ਸੀਗਾ ਜੀ, ਉਹ ਉੱਨੀ ਤਰੀਕ ਉੱਨੀ ਬਾਰਾਂ ਨੂੰ ਵੀ ਸਾਡੀ ਸ਼ਾਪ ਤੇ ਆਇਆ, ਸਾਡੀ ਸ਼੍ਰੀ ਬਾਲਾ ਜੀ ਬੇਕਰੀ ਆ ਜੀ। ਅਸੀਂ ਇਲੈਕਸ਼ਨ ਦਾ ਟਾਈਮ ਸੀਗਾ, ਮੈਂ ਇਲੈਕਸ਼ਨ ਦੇ ਡੋਰ ਟੂ ਡੋਰ ਕਰਨ ਜਾਣਾ ਸੀਗਾ। ਹਾਂਜੀ, ਉਸ ਟਾਈਮ ਤੇ ਉਹਨੇ ਸਾਨੂੰ ਬ- ਮੇਰੇ ਤੇ ਮੇਰੇ ਹਸਬੰਡ ਬਾਹਰ ਦੇਖ ਕੇ ਦੇਖ ਕੇ ਉਹ ਆਇਆ ਸਾਡੀ ਸ਼ਾਪ ਤੇ, ਕਹਿੰਦਾ ਜੀ ਬਹੁਤ ਗਾਲੀ- ਗੰਦੀ ਤਰੀਕੇ ਨਾਲ ਗਾਲੀ ਗਲੋਚ ਕਰਨ ਲੱਗ ਗਿਆ ਉਹ। ਅਸੀਂ ਜਦੋਂ ਉਹਨੂੰ ਵੀ ਕਿਹਾ ਵੀ ਤੂੰ ਗਾਲੀ ਗਲੋਚ ਨਾ ਕਰ, ਤੂੰ ਆਦਾ ਕੰਮ ਕਰ ਜਾ ਕੇ, ਪਰ ਉਹ ਨਹੀਂ ਮੰਨਿਆ। ਉਹ ਧੱਕੇ ਨਾਲ ਹੀ ਮੇਰੇ ਹੱਥੀ ਪੈਣ ਲੱਗ ਗਿਆ। ਮੇਰੇ ਹਸਬੰਡ ਨਾਲ ਘੱਟ, ਉਹ ਮੇਰੇ ਵੱਲ ਨੂੰ ਜ਼ਿਆਦਾ ਗਾਲੀ ਗਲੋਚ ਤੇ ਮੇਰੇ ਹੱਥੀ ਪੈਣਾ ਸ਼ੁਰੂ ਹੋ ਗਿਆ ਉਹ, ਜਿਸ ਕਰਕੇ ਮੇਰੇ ਹਸਬੰਡ ਨੇ ਮੈਨੂੰ ਬਚਾਇਆ। ਉਹਦੇ ਨਾਲ ਹੱਥੋਂ ਪਾਈ ਵਗੈਰਾ ਵੀ ਹੋਏ ਆ ਹਨਾ। ਉਸ ਤੋਂ ਬਾਅਦ ਉਹ ਚਲਾ ਗਿਆ, ਉਹਦਾ ਦੋਸਤ ਗੋਪੀ ਲੈ ਗਿਆ ਉਹਨੂੰ ਕੀ ਛਡਾ ਕੇ ਵੀ ਤੂੰ ਕਿਉਂ ਇਸ ਮਸਲੇ 'ਚ ਪਾਇਆ ਪਿਆ ਰਿਹਾ। ਉਸ ਟਾਈਮ ਤੇ ਫਿਰ ਮੈਂ ਪੁਲਿਸ ਪ੍ਰਸ਼ਾਸਨ ਕੋਲ ਕੰਪਲੇਂਟ ਕੀਤੀ, ਆਏ ਆ, ਉਹਨਾਂ ਨੇ ਸਾਰੀ ਵਾਰਦਾਤ ਦੇਖੀ। ਫਿਰ ਪੁਲਿਸ ਪ੍ਰਸ਼ਾਸਨ ਨੇ ਕਿਹਾ ਵੀ ਜਦੋਂ ਆਵੇ ਤੁਸੀਂ ਸਾਨੂੰ ਦੱਸਿਓ, ਅਸੀਂ ਆਪ ਹੀ ਕਾਰਵਾਈ ਕਰਾਂਗੇ। ਫਿਰ ਨੈਕਸਟ ਡੇ ਫਿਰ ਵੀਹ ਤਰੀਕ ਨੂੰ ਅ, ਦੁਪਹਿਰ ਦੇ ਦੋ ਵਜੇ ਫਿਰ ਉਹ ਆਇਆਗਾ, ਉਹਦਾ ਤੇਜ਼ ਹ- ਹਥਿਆਰ ਤੇ ਇੱਕ ਮਿਰਚਾਂ ਵਾਲੀ ਸਪਰੇਅ ਸਰ ਲੈ ਜੋਗਰਾਜ, ਜੋਗਰਾਜ ਲੈ ਕੇ।
ਕੌਣ ਲੈ ਕੇ ਆਇਆ ਹੈਗਾ ਸੀ? ਤੇ ਜੋਗਰਾਜ ਕੌਣ ਹੈਗਾ ਵਾ?
ਜੋਗਰਾਜ ਰਾਜਵੀਰ ਦਾ ਦੋਸਤ ਆ ਜੀ।
ਰਾਜਵੀਰ ਕੌਣ ਹੈ?
ਰਾਜਵੀਰ ਮੇਰਾ ਦਿਓਰ ਆ ਜੀ।
ਤੇ ਰਾਜਵੀਰ ਨੂੰ ਕਿਉਂ ਇਦਾਂ ਦੀ ਹੈ ਯਾਨੀ ਕਿ ਉਹ ਜੋਗਰਾਜ ਨੂੰ ਲੈ ਕੇ ਆਉਣਾ ਪਿਆ?
ਸਰ ਉਹ ਸਾਰਾ ਮਸਲਾ ਸਰ ਪ੍ਰਾਪਰਟੀ ਤੇ ਆ ਜਾਂਦਾ ਗਾ।
ਪ੍ਰਾਪਰਟੀ ਕਿਹਦੀ ਹੈ?
ਪ੍ਰਾਪਰਟੀ ਸਰ ਸਾਡੀ ਸਾਂਝੀ ਆ ਜੀ।
ਯਾਨੀ ਕਿ ਸਾਰੀ ਗੱਲ ਪ੍ਰਾਪਰਟੀ ਦੇ ਉੱਤੇ ਸਾਰੀ ਗੱਲ ਆਈ।
ਹਾਂਜੀ ਹਾਂਜੀ।
ਤੇ ਪ੍ਰਾਪਰਟੀ ਨੂੰ ਲੈ ਕੇ ਯਾਨੀ ਕਿ ਅ, ਐਡਾ ਵੱਡਾ ਬਵਾਲ ਹੋ ਗਿਆ।
ਹਾਂਜੀ ਹਾਂਜੀ, ਪ੍ਰਾਪਰਟੀ ਨੂੰ ਲੈ ਕੇ ਸਰ ਬਵਾਲ ਹੋ ਗਿਆ, ਕਿਉਂਕਿ ਮੇਰਾ ਦਿਓਰ ਨਸ਼ੇੜੀ ਆ ਜੀ। ਉਹਨੂੰ ਨਸ਼ਾ ਦੇ ਪੈਸਾ ਦੇ ਰਿਹਾ ਥੋੜਾ ਥੋੜਾ ਕਰਕੇ, ਉਹਨੂੰ ਨਸ਼ੇ ਦੀ ਇੰਨੀ ਕੁ ਲੱਤ ਲਾ ਰਹੇ ਆ ਵੀ ਅਸੀਂ ਇਹਦੇ ਭਰਾ ਭਰਜਾਈ ਨੂੰ ਮਾਰ ਦਾਂਗੇ, ਕੱਲ ਨੂੰ ਇਹ ਵੀ ਮਰ ਜਾਊਗਾ, ਸਾਲ ਛੇ ਮਹੀਨੇ ਤੱਕ ਨੂੰ ਇਹ ਵੀ ਮਰ ਜੂ ਤੇ ਅਸੀਂ ਘਰ ਤੇ ਕਬਜ਼ਾ ਕਰ ਲਾਂਗੇ।
ਹੂੰ ਹੂੰ
ਬਸ ਉਹਦਾ ਸਾ ਉਹਨਾਂ ਦਾ ਜੋਗਰਾਜ ਦਾ ਮੈਟਰ ਸਾਡੀ ਪ੍ਰਾਪਰਟੀ ਤੱਕ ਆ ਰਿਹਾ ਗਾ ਤੇ ਉਹਨੇ ਗਲਤ ਨਿਗਾਹ ਮੇਰੇ ਤੇ ਵੀ ਰੱਖੀ ਹੋਈ ਹੈ ਜੀ।
ਕਿੰਨੇ ਰੱਖੀ ਹੈ ਗੱਲ?
ਜੋਗਰਾਜ ਨੇ ਜੀ।
ਅੱਛਾ।
ਹਾਂਜੀ, ਮੇਰੇ ਹਸਬੰਡ ਨੂੰ ਬਾਰ-ਬਾਰ ਗਲੀ ਮੁਹੱਲੇ ਦੇ ਵਿੱਚ ਇਹੀ ਕ- ਧਮਕੀਆਂ ਦੇ ਰਿਹਾ ਵਾ ਵੀ ਮੈਂ ਗੁਰਪ੍ਰੀਤ ਤੈਨੂੰ ਮਾਰ ਦੇਣਾ ਵਾ, ਮੈਂ ਤੇਰੀ ਜਨਾਨੀ ਸੰਭਾਲਣੀ ਆ।
ਹੂੰ
ਹਾਂਜੀ।
ਸੋ ਤਸਵੀਰਾਂ ਤੁਹਾਨੂੰ ਦਿਖਾ ਰਿਹਾ, ਬਿਲਕੁਲ ਤੁਸੀਂ ਦੇਖ ਸਕਦੇ ਹੋ ਕਿ ਐਡਾ ਵੱਡਾ ਬਵਾਲ ਹੋ ਗਿਆ ਇੱਕ ਸਿਰਫ ਪ੍ਰਾਪਰਟੀ ਨੂੰ ਲੈ ਕੇ। ਜਿਹੜਾ ਇੱਕ ਜੋਗਰਾਜ ਹੈਗਾ ਸੀ, ਜਿਹੜਾ ਇਹਨਾਂ ਦਾ ਦਿਓਰ ਹੈਗਾ ਸੀ, ਦਿਓਰ ਇੱਕ ਨਸ਼ੇ ਦਾ ਇੱਕ ਆਦੀ ਹੈਗਾ ਵੈ, ਪਰ ਕਿਤੇ ਨਾ ਕਿਤੇ ਜਾ ਕੇ ਇਸ ਪਰਿਵਾਰ ਦਾ ਇਹ ਕਹਿਣਾ ਹੈਗਾ ਵਾ ਕਿ ਅਸੀਂ ਆਪਣੇ ਦਿਓਰ ਨੂੰ, ਆਪਣੇ ਭਰਾ ਨੂੰ, ਆਪਾਂ ਉਹਨੂੰ ਕਹਿਣਾ ਚਾਹੁੰਦੇ ਕਿ ਇਹ ਨਸ਼ੇ ਦੇ ਵਿੱਚ ਕੁਝ ਨਹੀਂ ਪਿਆ ਹੈਗਾ, ਪਰ ਜਿਹੜਾ ਦੂਸਰਾ ਜਿਹੜੀ ਉਹਨਾਂ ਦਾ ਦੋਸਤ ਹੈਗਾ ਵਾ, ਉਹ ਉਹਨਾਂ ਦੇ ਮੋਢੇ ਰੱਖ ਕੇ ਬੰਦੂਕ ਚਲਾਉਂਦਾ ਪਿਆ। ਉਸ ਸੋ ਆਪਾਂ ਉਹਨਾਂ ਦੇ ਹਸਬੰਡ ਨਾਲ ਵੀ ਆਪਾਂ ਗੱਲਬਾਤ ਕਰਦੇ ਹੈਗੇ ਆ। ਸੋ ਕੀ ਕਹਿੰਦੇ ਨੇ ਭਾਜੀ, ਕੀ ਤੁਸੀਂ ਹਸਬੰਡ ਇਹਨਾਂ ਦੇ ਤੁਸੀਂ? ਤੇ ਜੀ ਅੱਛਾ, ਤੇ ਕਾਰਨ ਕਿੱਦਾਂ ਹੋਇਆ ਕਿ ਤੁਹਾਨੂੰ ਵੀ ਧਮਕੀ ਦਿੱਤੀ ਗਈ ਜਿੱਦਾਂ ਤੁਹਾਡੀ ਵਾਈਫ ਨੂੰ ਦਿੱਤੀ ਗਈ ਹੈ?
ਹਾਂਜੀ ਹਾਂਜੀ, ਮੇਰਾ ਮੇਰਾ ਨਾਮ ਗੁਰਪ੍ਰੀਤ ਸਿੰਘ ਹੈ ਜੀ। ਹਾਂਜੀ ਹਾਂਜੀ, ਮੈਨੂੰ ਜੀ ਧਮਕੀ ਦਿੰਦੇ ਆ ਕਿ ਇਹੀ ਕਿ ਤੈਨੂੰ ਮਤਲਬ ਇੱਕ ਮਾਰ ਦਾਂਗੇ, ਤੇਰੀ ਵਾਈਫ ਨੂੰ ਅਸੀਂ ਮਤਲਬ ਚੱਕ ਕੇ ਲੈ ਜਾਂਗੇ ਤੇ ਰੱਖਾਂਗੇ।
ਜੀ। ਤੇ ਨਹੀਂ, ਇਹ ਤੁਹਾਨੂੰ ਕਿੰਨੇ ਗੱਲ ਕਹੀ ਤੁਹਾਨੂੰ?
ਇਹ ਸਾਨੂੰ ਜੀ ਜੋਗੇ ਨੇ ਕਹੀ ਜੀ, ਜੋਗਰਾਜ ਸਿੰਘ ਨੇ।
ਅੱਛਾ ਅੱਛਾ, ਜਾਣੀ ਕਿ ਤੁਸੀਂ ਆਪਣੇ ਭਰਾ ਨੂੰ ਸਮਝਾਉਂਦੇ ਹੋ
ਅਸੀਂ ਆਪਣੇ ਭਰਾ ਨੂੰ ਸਮਝਾ ਰਹੇ ਹਾਂ ਕਿ ਤੂੰ ਨਸ਼ੇ ਨਾ ਕਰ, ਤੂੰ ਮੇਰੇ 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 ਬਿਜ਼ਨਸ ਤੇ ਮੇਰੇ ਨਾਲ ਮੇਰਾ ਸਾਥ ਦੇ, ਬਟ ਉਹ ਮਤਲਬ ਗਲਤ ਲਾਈਨ ਵਿੱਚ ਮਤਲਬ ਕਿ ਪਿਆ ਹੋਇਆ ਆ।
ਜੀ। ਤੇ ਤੁਸੀਂ ਮੌਕੇ ਤੇ ਪੁਲਿਸ ਪ੍ਰਸ਼ਾਸਨ ਨਾਲ ਕੋਈ ਗੱਲ ਕੀਤੀ?
ਪ੍ਰਸ਼ਾਸਨ ਨੂੰ ਸਾਰਾ ਕੁਝ ਸਾਡੇ ਕੋਲ ਫੋਟੋ ਵਗੈਰਾ ਹੈਗੀ ਹੈ, ਅਸੀਂ ਇਹੀ ਮੰਗ ਕਰਦੇ ਹਾਂ ਕਿ ਸਾਨੂੰ ਇਨਸਾਫ ਦਿੱਤਾ ਜਾਵੇ। ਉਹਨੇ ਜਿੱਦਣ ਸਾਡੀ ਲੜਾਈ ਹੋਈ ਹੈ ਵੀਹ ਤਰੀਕ ਨੂੰ, ਉਹਨੇ ਮਤਲਬ ਹੋਰ ਤਾਂ ਹੋਇਆ ਨਹੀਂ ਕੁਛ ਵੀ, ਇੱਕ ਖੁੰਦਕਬਾਜੀ 'ਚ ਰਾਤ ਨੂੰ ਆ ਕੇ ਸਾਡੀ ਗੱਡੀ ਨੂੰ ਅੱਗ ਲਾਤੀ ਜੀ ਨੇ। ਸਾਨੂੰ ਇਨਸਾਫ ਦਿੱਤਾ ਜਾਵੇ। ਉਹਨੇ ਜਿੱਦਣ ਸਾਡੀ ਲੜਾਈ ਹੋਈ ਹੈ ਵੀਹ ਤਰੀਕ ਨੂੰ, ਉਹਨੇ ਮਤਲਬ ਹੋਰ ਤਾਂ ਹੋਇਆ ਨਹੀਂ ਕੁਛ ਵੀ, ਇੱਕ ਖੁੰਦਕਬਾਜੀ 'ਚ ਰਾਤ ਨੂੰ ਆ ਕੇ ਸਾਡੀ ਗੱਡੀ ਨੂੰ ਅੱਗ ਲਾਤੀ ਜੀ ਨੇ।
ਤੇ ਤੁਸੀਂ ਮੌਕੇ ਤੇ ਪੁਲਿਸ ਪ੍ਰਸ਼ਾਸਨ ਨਾਲ, ਵੱਡੇ ਅਫਸਰਾਂ ਨਾਲ ਤੁਸੀਂ ਗੱਲਬਾਤ ਕੀਤੀ ਤੁਸੀਂ?
ਹਾਂਜੀ ਹਾਂਜੀ, ਅਸੀਂ ਗਏ ਸੀ, ਅਸੀਂ ਏ ਸੀ ਪੀ ਕੋਲ ਅਸੀਂ ਗਏ ਸੀ, ਉਹਨਾਂ ਨੇ ਪਰ ਲਾਈ ਹੋਈ ਅੱਗੇ ਡਿਊਟੀ ਉਹਨਾਂ ਨੇ।
ਜੀ। ਤੇ ਮੰਗ ਕੀ ਕਰਦੇ ਹੋ ਹੁਣ ਤੁਸੀਂ?
ਉਹ ਕਹਿੰਦੇ ਮੰਗ ਸਾਨੂੰ ਇਹੀ ਹੈ ਜੀ, ਸਾਡਾ ਬਸ ਸਾਨੂੰ ਇਨਸਾਫ ਦਿੱਤਾ ਜਾਵੇ। ਸਾਡਾ ਰੁਜ਼ਗਾਰ ਸੀਗਾ ਜੀ ਇਹ ਗੱਡੀ ਵਿੱਚ, ਅਤੇ ਪ੍ਰਸ਼ਾਸਨ ਤੋਂ ਇਹੀ ਮੰਗ ਕਰਦੇ ਸਾਨੂੰ ਇਨਸਾਫ ਕੀਤਾ ਜਾਵੇ, ਇਹਨਾਂ ਦੋਸ਼ੀਆਂ ਨੂੰ ਮਤਲਬ ਸਜ਼ਾ ਦਿੱਤੀ ਜਾਵੇ ਅਤੇ ਸਾਨੂੰ ਮਤਲਬ ਸਾਡਾ ਹਰਜਾਨਾ ਦਿੱਤਾ ਜਾਵੇ ਸਾਡੀ ਗੱਡੀ ਵਿੱਚ ਜੋ ਵੀ ਆ।
ਜੀ। ਸੋ ਤੁਸੀਂ ਦੇਖਦੇ ਪਏ ਅਸੀਂ ਉਸ ਪਰਿਵਾਰ ਨਾਲ ਆਪਾਂ ਗੱਲਬਾਤ ਕੀਤੀ ਹੈਗੀ ਹੈ। ਇਹਨਾਂ ਦਾ ਕਹਿਣਾ ਹੈਗਾ ਵਾ ਅਸੀਂ ਪੁਲਿਸ ਪ੍ਰਸ਼ਾਸਨ ਨਾਲ ਵੀ ਆਪਾਂ ਗੱਲ ਵੀ ਕੀਤੀ ਹੈਗੀ ਹੈ, ਵੱਡੇ ਅਫਸਰਾਂ ਨਾਲ ਗੱਲਬਾਤ ਕੀਤੀ ਹੈਗੀ ਹੈ। ਔਰ ਤੁਸੀਂ ਦੇਖ ਸਕਦੇ ਹੋ ਕਿ ਗੱਡੀ ਨੂੰ ਕਿਵੇਂ ਤਰ੍ਹਾਂ ਅੱਗ ਲੱਗ ਚੁੱਕੀ ਹੋਈ ਹੈ ਪੂਰੀ ਤਰ੍ਹਾਂ, ਔਰ ਮੌਕੇ ਤੇ ਸੀਸੀ ਕੈਮਰੇ ਦੀ ਫੁਟੇਜ ਵੀ ਹੈਗੀ, ਉਹ ਵੀ ਦਿਖਾਵਾਂਗੇ ਤੁਹਾਨੂੰ ਆਪਣੇ ਅਮੇਜ਼ਿੰਗ ਟੀਵੀ ਚੈਨਲ ਦੇ ਉੱਤੇ। ਉਹ ਦੇਖ ਸਕਦੇ ਹੋ ਕਿ ਪੂਰੀ ਤਰ੍ਹਾਂ ਰਾਖ ਹੋ ਚੁੱਕੀ ਹੋਈ ਹੈ ਗੱਡੀ। ਔਰ ਇਹਨਾਂ ਦਾ ਇਹ ਵੀ ਕਹਿਣਾ ਹੈਗਾ ਕਿ ਸਾਡੀ ਇਹ ਜਿਹੜੀ ਗੱਡੀ ਹੈਗੀ ਸੀ, ਇਹ ਸਾਡੀ ਇੱਕ ਕਮਾਈ ਦਾ ਸਾਧਨ ਹੈਗਾ ਸੀ, ਪਰ ਕਿਤੇ ਨਾ ਕਿਤੇ ਜਾ ਕੇ ਇਸ ਮੈਂ ਤਾਂ ਇਹ ਕਹੂੰਗਾ ਇਸ ਅਸੀਂ ਦੂਸਰੀ ਪਾਰਟੀ ਨਾਲ ਵੀ ਆਪਾਂ ਗੱਲਬਾਤ ਕਰਦੇ ਹੈਗੇ ਆ ਕੀ ਕਹਿੰਦੇ ਕੀ ਹੈਗੇ ਨੇ, ਔਰ ਅਗਲਾ ਅਪਡੇਟ ਲੈ ਕੇ ਤੁਹਾਨੂੰ ਫੇਰ ਦਿਖਾਵਾਂਗਾ। ਜੁੜੇ ਰਹੋ ਤੁਸੀਂ ਅਮੇਜ਼ਿੰਗ ਟੀਵੀ ਦੇ ਨਾਲ। ਗੱਡੀ ਨੂੰ ਅੱਗ ਲਗਾ ਦਿੱਤੀ ਜਾਂਦੀ ਹੈ। ਅਸੀਂ ਪਹਿਲੇ ਪਰਸਨ ਨਾਲ ਵੀ ਆਪਾਂ ਗੱਲਬਾਤ ਕੀਤੀ ਹੈਗੀ ਹੈ, ਔਰ ਸੋ ਆਪਾਂ ਮੌਕੇ ਤੇ ਹੁਣ ਦੂਸਰੇ ਪਰਸਨ ਨਾਲ ਵੀ ਆਪਾਂ ਗੱਲਬਾਤ ਕਰਦੇ ਹੈਗੇ ਨੇ ਕਿ ਉਹਨਾਂ ਦਾ ਪੱਖ ਵੀ ਜਾਣੀਏ ਕੀ ਕਹਿੰਦੇ ਨੇ। ਬਿਲਕੁਲ ਤੁਸੀਂ ਦੇਖਦੇ ਪਏ ਹੋ ਇਸ ਟਾਈਮ ਪਹੁੰਚੇ ਮੌਕੇ ਤੇ ਸਲੇਮ ਟਾਬਰੀ ਪਹੁੰਚੇ ਆ, ਆਪਾਂ ਉਹਨਾਂ ਨਾਲ ਗੱਲਬਾਤ ਕਰਦੇ ਹਾਂ ਦੂਸਰੇ ਪੱਖ ਨਾਲ, ਉਹ ਕੀ ਕਹਿੰਦੇ ਹੈਗੇ ਨੇ। ਦੇਖ ਸਕਦੇ ਹੋ ਬਿਲਕੁਲ ਰਿੰਗ ਜਾ ਰਹੀ ਹੈ।
ਦੇਖ ਸਕਦੇ ਹੋ, ਬਿਲਕੁਲ ਰਿੰਗ ਵੀ ਜਾ ਰਹੀ ਹੈ। ਦੂਸਰਾ ਪੱਖ ਸਵੇਰ ਦੇ ਆਪਾਂ ਤਕਰੀਬਨ ਚਾਰ ਪੰਜ ਆਪਾਂ ਉਹਨਾਂ ਨੂੰ ਕਾਲ ਕੀਤੀਆਂ ਨੇ, ਪਰ ਕਿਤੇ ਨਾ ਕਿਤੇ ਜਾ ਕੇ ਉਹ।
ਹੈਲੋ।
ਹਾਂਜੀ ਸਰ, ਕੀ ਹਾਲ ਹੈ?
ਬਸ ਠੀਕ ਹੈ ਜੀ।
ਸਰ, ਮੀਡੀਆ ਤੋਂ ਗੱਲ ਕਰ ਰਹੇ ਹਾਂ ਜੀ।
ਭਾਜੀ, ਮੈਂ ਥੋੜੀ ਡਰਾਈਵ ਕਰ ਰਿਹਾ, ਥੋੜਾ ਰਸ਼ ਦੇ ਵਿੱਚ ਆ।
ਸਰ, ਬਸ ਬਸ ਸਿਰਫ ਦੋ ਵਰਜਨ ਦੇ ਦਿਓ। ਇੱਕ ਮਾਮਲਾ ਸਾਹਮਣੇ ਆਂਦਾ ਹੈਗਾ ਵੈ ਕਿ ਜਿਹੜੀ ਗੱਡੀ ਨੂੰ ਅੱਗ ਲਗਾਈ ਗਈ ਹੈਗੀ ਆ, ਉਹਦੇ ਬਾਰੇ ਸਰ ਪੁੱਛਣਾ ਹੈਗਾ ਤੁਹਾਨੂੰ ਸਰ।
ਉਹਦੇ ਬਾਰੇ ਸਰ ਮੈਨੂੰ ਵੀ ਨਹੀਂ ਪਤਾ ਲੱਗ ਰਿਹਾ ਨਾ।
ਸਰ, ਤੁਸੀਂ ਜੋਰਾਵਰ ਸਿੰਘ ਗੱਲ ਕਰ ਰਹੇ ਹੋ ਤੁਸੀਂ?
ਮੇਰੇ ਤਾਂ ਸੱਟਾਂ ਲੱਗੀਆਂ ਸੀ ਉਸ ਟਾਈਮ, ਮੈਂ ਹਸਪੀਟਲ ਸੀਗਾ ਸਰ।
ਨਹੀਂ ਸਰ, ਇੱਕ ਮਾਮਲਾ ਸਾਹਮਣੇ ਆ- ਆਂਦਾ ਪਿਆ ਹੈਗਾ ਵਾ ਕਿ ਉਹ ਇੱਕ ਪੱਖ ਕਹਿੰਦਾ ਪਿਆ ਕਿ ਸਾਡੇ ਘਰੇ ਅ, ਸਾਡੇ ਉੱਥੇ ਆ ਕੇ ਗੁੰਡਾਗਰਦੀ ਕੀਤੀ ਹੈ ਦੂਸਰੀ ਪਾਰਟੀ ਨੇ, ਬਸ ਉਹ ਗੱਡੀ ਦੇ ਗੱਡੀ ਨੂੰ ਅੱਗ ਲਗਾਈ ਗਈ, ਉਹਦੇ ਉਹਦੇ ਬਾਰੇ ਪੱਖ।
ਕਬਜ਼ਾ ਕੀਤਾ ਆ।
ਅੱਛਾ ਜੀ।
ਜਿਹਨੇ ਕਬਜ਼ਾ ਕੀਤਾ ਆ ਸਰ, ਉਹ ਸਾਰੀਆਂ ਗੱਲਾਂ ਹੁਣ ਇਹ ਕਹੂਗਾ ਜੀ। ਇੱਕ ਤਾਂ ਉਹਨੇ ਸੱਟਾਂ ਮਾਰਤੀਆਂ, ਠੀਕ ਹੈ ਜੀ।
ਨਹੀਂ। ਨਹੀਂ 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 ਸੱਟਾਂ ਸੱਟਾਂ ਕਿਹਨੇ ਮਾਰੀਆਂ ਸਰ?
ਸੱਟਾਂ ਉਹਨੇ ਹੀ ਮਾਰੀਆਂ ਜਿਹਨੇ ਕਬਜ਼ਾ ਕੀਤਾ ਹੋਇਆ ਜੀ।
ਅੱਛਾ, ਇੱਕ ਇੱਕ ਹੋਰ ਕਹਿੰਦੇ ਵੀ ਕਹਿੰਦੇ ਹੈ ਜਿਹੜਾ ਉਹਨਾਂ ਦਾ ਬ੍ਰਦਰ ਹੈਗਾ ਵਾ, ਉਹ ਨਸ਼ੇ ਦਾ ਆਦੀ ਵੀ ਹੈਗਾ ਵਾ ਸਰ।
ਪਰ ਸਰ ਉਹ ਦੇਖੋ ਜੀ, ਜਿਹੜਾ ਜਿਹਨੂੰ ਨਸ਼ੇ ਦਾ ਆਦੀ ਕਹਿ ਰਹੇ ਆ ਨਾ, ਉਹਦੇ ਨਾਂ ਤੇ ਹੀ ਪ੍ਰਾਪਰਟੀ ਆ, ਉਹਦੀ ਹੀ ਪ੍ਰਾਪਰਟੀ ਆ।
ਹਾਂ, ਨਹੀਂ, ਉਹ ਉਹ ਇੱਕ ਪੱਖ ਉਹ ਇੱਕ ਪੱਖ ਕਹਿੰਦਾ ਪਿਆ ਕਿ ਜਿਹੜਾ ਬ੍ਰਦਰ ਹੈ, ਜਿਹੜਾ ਉਹਨਾਂ ਦਾ ਉਹਨਾਂ ਦਾ ਜਿਹੜਾ ਬ੍ਰਦਰ ਹੈ ਕਿ ਜਿਹੜਾ ਇਹਨਾਂ ਦੇ ਨਾਲ ਜਿਹੜਾ ਦੂਸਰਾ ਬੰਦਾ ਹੈਗਾ ਵਾ, ਉਹ ਪ੍ਰਾਪਰਟੀ ਨੂੰ ਲੈ ਕੇ ਇੱਕ ਉਹ ਪ੍ਰਾਪਰਟੀ ਨੂੰ ਕਬਜ਼ਾ ਕਰਨਾ ਚਾਹੁੰਦਾ ਵਾ।
ਸਰ, ਪ੍ਰਾਪਰਟੀ ਨੂੰ ਮੈਂ ਕੀ ਕਰਨਾ ਆ? ਮੈਂ ਤਾਂ ਦੋਵੇਂ ਭਰਾਵਾਂ ਦਾ ਫੈਸਲਾ ਕਰਾਉਣ ਲਈ ਗਿਆ ਸੀਗਾ।
ਅੱਛਾ ਜੀ।
ਇਹਨੂੰ ਆਪਣੇ ਘਰ ਦੇ ਅੰਦਰ ਰੱਖ ਲਓ ਵੀ ਮੇਰਾ ਕਲਾਸਮੇਟ ਆ ਵੀ, ਉਹ ਵੀ ਮੇਰਾ ਫਰੈਂਡ ਹੀ ਸੀ ਸਰ।
ਅੱਛਾ ਜੀ।
ਉਹਦਾ ਦੋਵੇਂ ਭਰਾ ਮੇਰੇ ਫਰੈਂਡ ਹੀ ਸੀਗੇ।
ਅੱਛਾ ਜੀ।
ਬਸ ਮੈਂ ਉਹਨੂੰ ਕਿਹਾ ਕਿਹਾ ਵੀ ਇਹਨੂੰ ਘਰ ਦੇ ਅੰਦਰ ਵਾੜ ਲਓ ਤੁਸੀਂ, ਬਸ ਇੰਨੀ ਦੇਰ ਨੂੰ ਹੱਥੋਂ ਪਾਈ ਪੈ ਗਏ ਜੀ।
ਜੀ, ਤੇ ਸਰ ਇੱਕ ਗੱਲ ਹੋਰ ਸਾਹਮਣੇ ਆ ਰਹੀ, ਕਹਿੰਦੇ ਸੀਸੀ ਕੈਮਰੇ ਇੱਕ ਫੁਟੇਜ ਆਈ ਹੈ ਕਿ ਤੁਸੀਂ ਅ, ਆਪਣਾ ਤਲਵਾਰਾਂ ਵਗੈਰਾ ਲੈ- ਲੈ ਵੀ ਲੈ ਕੇ ਗਏ ਹੋ।
ਸਰ, ਉਹ ਬਹੁਤ ਪਹਿਲਾਂ ਦੀ ਗੱਲ ਹੈ।
ਜੀ।
ਉਹ ਬਹੁਤ ਪਹਿਲਾਂ ਦੀ ਗੱਲ ਹੈ।
ਜੀ।
ਤੇ ਉਹ ਬਸ ਬਹਿਸਬਾਜ਼ੀ ਜਿੱਦਾਂ ਹੋ ਰਹੀ ਹੈ, ਉਹ ਮੈਨੂੰ ਕਹਿ ਰਿਹਾ ਵੀ ਅਸੀਂ ਇਹਦੀਆਂ ਲੱਤਾਂ ਤੋੜਨੀਆਂ ਆ, ਵੀ ਤੂੰ ਕਿੰਨੇ ਕੁ ਦਿਨ ਇਹਦੇ ਨਾਲ ਰਹੇਂਗਾ?
ਜੀ। ਹੂੰ। ਜੀ।
ਠੀਕ ਆ ਜੀ।
ਜੀ।
ਉਦੋਂ ਇਹਨੇ ਆਪਣੇ ਬ੍ਰਦਰ ਇਨ ਲਾਅ ਬੁਲਾਏ ਹੋਏ ਸੀਗੇ ਦਸ ਪੰਦਰਾਂ ਅਹ ਮੋਗੇ ਤੋਂ, ਐਬੋਵਾਲ ਤੋਂ।
ਜੀ। ਜੀ।
ਮੈਂ ਕਿਹਾ ਚਲੋ ਠੀਕ ਆ, ਮੈਂ ਇਹਦੇ ਨਾਲ ਨਹੀਂ ਰਹੂੰਗਾ ਤੇ ਤੇਰੇ ਬ੍ਰਦਰ ਇਨ ਲਾਅ ਕਿੰਨੇ ਕੁ ਦਿਨ ਤੇਰੇ ਨਾਲ ਰਹਿਣਗੇ?
ਜੀ। ਜੀ, ਤੇ ਸਰ ਇੱਕ
ਹਨਾ? ਜੇ ਇਹਨੇ ਤੈਨੂੰ ਕੁਝ ਕਰਤਾ ਫੇਰ?
ਜੀ, ਤੇ ਇੱਕ ਇੱਕ ਗੱਲ ਸਰ ਹੋਰ, ਜਿਹੜਾ ਬ੍ਰਦਰ ਹੈਗਾ, ਜਿਹੜਾ ਉਹ ਉਹ ਲੜਕੀ ਦਾ ਜਿਹੜਾ ਬ੍ਰਦਰ ਹੈ, ਉਹ ਉਹ ਨਸ਼ੇ ਦਾ ਆਦੀ ਉਦੀ ਵੀ ਹੈਗਾ ਮੇਰੇ ਖਿਆਲ, ਕਹਿੰਦੇ ਪਏ ਹੈਗੇ ਨੇ, ਕਹਿੰਦੇ ਅਸੀਂ ਅਸੀਂ ਨਸ਼ਾ ਅਸੀਂ ਨਸ਼ਾ ਛਡਾਉਣਾ ਚਾਹੁੰਦੇ ਹਾਂ, ਲੇਕਿਨ ਉਹ ਜਿਹੜਾ ਉਹਨਾਂ ਦਾ ਦੋਸਤ ਹੈਗਾ ਵਾ ਜੋਰਾਵਰ ਸਿੰਘ, ਉਹ ਜਾਣੀ ਵਿੱਚ ਪੈ ਕੇ ਕੁਛ ਨਾ ਕੁਛ ਕੋਈ ਪ੍ਰੋਬਲਮ ਕ੍ਰੀਏਟ ਕਰਦਾ ਪਿਆ।
ਸਰ, ਮੈਂ ਤਾਂ ਫੈਸਲਾ ਹੀ ਕਰਾ ਰਿਹਾ ਨਾ। ਵੀ ਇਹਨਾਂ ਬਸ ਫੈਸਲਾ ਹੋ ਜਾਵੇ।
ਜਾਣੀ ਕਿ ਤੁਹਾਡੇ ਕਹਿਣ ਦਾ ਮਤਲਬ ਕਿ ਜਾਣੀ ਤੁਹਾਡੇ ਕਹਿਣ ਦਾ ਮਤਲਬ ਇਹ ਹੈਗਾ ਕਿ ਫੈਸਲਾ ਕਰਾਉਣ ਵਾਸਤੇ ਗਏ ਸੀ, ਜਾਣੀ ਕਿ ਉਹ ਜਾਣੀ ਕਿ ਗਲਤ ਕਹਿ ਰਹੇ ਜੋ ਕਹਿ ਰਹੇ ਹੈਗੇ ਨੇ?
ਉਹ ਮੈਂ ਫੈਸਲਾ ਕਰਾਉਂਦੇ ਮਰਵਾ ਲੀਆਂ। ਬਿਲਕੁਲ ਗਲਤ ਕਹਿ ਰਹੇ ਸਰ, ਮੇਰੇ ਸੱਟਾਂ ਲੱਗ ਗਈਆਂ ਨਾ ਉਹਨਾਂ ਤੋਂ ਜ਼ਿਆਦਾ, ਉਹ ਤਾਂ ਹੁਣ ਗਲਤ ਕਹਿ ਰਹੇ ਆ।
ਜੀ। ਜੀ। ਜੀ,
ਉਹ ਸਰ ਕਿਰਪਾਨ ਸਿੱਧੀ ਉਹਨਾਂ ਨੇ ਮੇਰੇ ਢਿੱਡ 'ਚ ਮਾਰਨ ਲੱਗੇ, ਮੇਰੇ ਪੱਟ ਦੇ ਵਿੱਚ ਵੜ ਗਈ ਜੀ, ਇੱਕ ਉਂਗਲ ਪੂਰੀ ਜਾਂਦੀ ਆ ਅੰਦਰ।
ਅੱਛਾ ਜੀ।
ਠੀਕ ਆ ਜੀ। ਤੇ ਇੱਕ ਅੰਗੂਠਾ ਮੇਰਾ ਵੱਢਿਆ ਗਿਆ ਜੀ।
ਠੀਕ ਹੈ। ਅੱਛਾ ਜੀ, ਤੇ ਤੁਸੀਂ ਮੌਕੇ ਤੁਸੀਂ ਅ, ਪੁਲਿਸ ਪ੍ਰਸ਼ਾਸਨ ਨਾਲ ਤੁਸੀਂ ਗੱਲਬਾਤ ਕੀਤੀ, ਤੁਸੀਂ ਦੱਸਿਆ ਉਹਨਾਂ ਨੂੰ?
ਹਾਂਜੀ ਹਾਂਜੀ, ਉਹਨਾਂ ਨੂੰ ਦੱਸਿਆ ਸਾਰੀ, ਮੇਰੀ ਮੈਡੀਕਲ ਹੋਇਆ, ਐਮ ਐਲ ਆਰ ਕੱਟੀ ਹੋ ਗਈ ਆ।
ਜੀ।
ਠੀਕ ਆ, ਸਾਰਾ ਕੁਝ ਆ ਜੀ ਪੁਲਿਸ ਕੋਲ।
ਜੀ। ਜੀ, ਧੰਨਵਾਦ, ਧੰਨਵਾਦ ਭਾਜੀ, thank you.
Okay sir, okay sir.
ਇੱਕੀ ਦਸੰਬਰ ਰਾਤ ਨੂੰ ਹੋਇਆ ਇਹ ਬਾਰਾਂ ਕੁ ਵਜੇ ਦੇ ਕਰੀਬ, ਤੇ ਦੋ ਲੜਕੇ ਐਕਟਿਵਾ 'ਤੇ ਆਏ ਜਿਹੜੇ ਅੱਗ ਲਾ ਕੇ ਭੱਜ ਰਹੇ ਨੇ। ਇਸ ਸੰਬੰਧੀ ਪੁਲਿਸ ਜਾਂਚ ਕਰ ਰਹੀ ਹੈ ਹਲੇ, ਤੇ ਹਲੇ ਕੁਝ ਕਨਫਰਮ ਪਤਾ ਨਹੀਂ ਲੱਗਿਆ ਇਹਦਾ।
ਤੇ ਸਰ, ਇਸ ਮਾਮਲੇ ਦੇ ਬਾਰੇ ਕੁਝ ਪਤਾ ਲੱਗਿਆ? ਕਿਉਂਕਿ ਪਰਿਵਾਰ ਕਹਿ ਰਿਹਾ ਕਿ ਉਹਨਾਂ ਦਾ ਹੀ ਭਰਾ ਵਾ ਜਿਹੜਾ ਨਸ਼ੇ ਕਰਦਾ ਸੀ, ਵੀ ਅਸੀਂ ਨਸ਼ੇ ਕਰਨ ਤੋਂ ਰੋਕਦੇ ਸੀ ਤੇ ਉਸ ਤੋਂ ਬਾਅਦ ਉਹ ਘਰੋਂ ਬਾਹਰ ਚਲ ਗਿਆ ਤੇ ਜਿਹੜੀ ਗੱਡੀ ਨੂੰ ਅੱਗ ਲਾਈ ਹੈ।
ਉਹੀ ਹਲੇ ਜਾਂਚ ਕਰ ਰਹੇ ਹਾਂ ਅਸੀਂ।
ਹੂੰ।
ਅਸੀਂ ਫੁਟੇਜ ਵਗੈਰਾ ਦੇਖ ਰਹੇ ਹਾਂ, ਕੈਮਰੇ ਚੈੱਕ ਕਰ ਰਹੇ ਹਾਂ, ਦੇਖ ਰਹੇ ਹਾਂ ਅਸੀਂ ਅਸੀਂ
ਤੇ ਸਰ, ਵੀਡੀਓ ਦੇ ਵਿੱਚ ਇੱਕ ਅ, ਜੋਗਰਾਜ ਜਿਹੜਾ ਸਰਦਾਰ ਤੇ ਵੀ ਐਲੀਗੇਸ਼ਨ ਲੱਗ ਰਹੇ ਨੇ, ਕਹਿੰਦੇ ਉਹ ਉਹਦਾ ਦੋਸਤ ਹੈ, ਉਹ ਵੀ ਆ ਕੇ ਉਹਨੇ ਕੁੱਟਮਾਰ ਕੀਤੀ ਹੈ ਘਰ ਦੇ ਵਿੱਚ।
ਨਹੀਂ, ਇਹਦੇ ਬਾਰੇ ਹਲੇ ਕੋਈ ਕਨਫਰਮ ਨਹੀਂ ਹੋਇਆ, ਇਹਦੇ ਬਾਰੇ ਜਾਂਚ ਕਰ ਪਤਾ ਕਰ ਰਹੇ ਹਾਂ ਅਸੀਂ।
ਹੂੰ, ਸਰ, ਜੋ ਬਣਦੀ ਕਾਰਵਾਈ ਹੈ ਕੀਤੀ ਜਾਊਗੀ?
ਜ਼ਰੂਰ ਕੀਤੀ ਜਾਊ ਜੀ, ਦੋਸ਼ੀ ਦੇ ਖਿਲਾਫ ਪੂਰੀ ਕਾਰਵਾਈ ਕੀਤੀ ਜਾਊਗੀ।
ਜੀ, ਤੇ ਸਰ, ਇਹ ਕਿਹੜੀ ਗੰਜ ਦਾ ਮਾਮਲਾ ਸੀਗਾ?
ਹੈ ਜੀ?
ਕਿਹੜੇ ਕਿਹੜੇ ਇਲਾਕੇ ਦਾ ਮਾਮਲਾ ਸੀਗਾ?
ਸਿਲਵਰ ਕੁੰਜ ਦਾ, ਸਿਲਵਰ ਕੁੰਜ, ਹਾਂ।
ਸਿਲਵਰ ਕੁੰਜ ਦਾ। ਠੀਕ ਹੈ ਸਰ।
ਸੋ ਆਪਾਂ ਗੱਲਬਾਤ ਵੀ ਕੀਤੀ ਹੈ ਉਸ ਦੂਸਰੇ ਪੱਖ ਦੇ ਨਾਲ। ਤੁਸੀਂ ਦੇਖ ਸਕਦੇ ਹੋ ਕਿ ਪ- ਉਸ ਦੂਸਰੇ ਪੱਖ ਨੇ ਵੀ ਆਪਣਾ ਸਾਰਾ ਪੱਖ ਦੱਸਿਆ ਹੈਗਾ ਵਾ। ਹੁਣ ਦੇਖਦੇ ਹੈਗੇ ਆ ਅਗਲਾ ਚਾਂਸ ਕੀ ਬਣਦਾ, ਅਗਲੀ ਕਾਰਵਾਈ ਕਿਹੜੀ ਬਣਦੀ ਹੈ। ਜੁੜੇ ਰਹੋ ਤੁਸੀਂ ਅਮੇਜ਼ਿੰਗ ਟੀਵੀ ਦੇ ਨਾਲ ਤੇ ਮੈਂ ਤੁਹਾਡਾ ਆਪਣਾ ਹਿਤੇਸ਼ ਖੰਨਾ।